Hey guys, welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਗਾਇਸ, ਕਿਵੇਂ ਹੋ ਤੁਸੀਂ? ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਪਰ ਮੈਂ ਬਹੁਤ ਜ਼ਿਆਦਾ ਟੈਨਸ਼ਨ ਚ ਆਈ ਹੋਈ ਕਿਉਂਕਿ ਮੀਂਹ ਇੰਨਾ ਜ਼ਿਆਦਾ ਜ਼ੋਰ ਨਾਲ ਆ ਚੁੱਕਿਆ, ਬਹੁਤ ਜ਼ਿਆਦਾ ਜ਼ੋਰ ਨਾਲ ਮੀਂਹ ਪੈ ਰਿਹਾ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਦੂਜੀ ਗੱਲ, ਬਹੁਤ ਦਿਨ ਹੋ ਗਏ, ਜਿੱਦਾਂ ਕਿ ਤੁਸੀਂ ਦੇਖਦੇ ਹੀ ਪਏ ਹੋ, ਨਿੱਤ ਹੀ ਬੱਦਲ ਆ ਜਾਂਦੇ, ਨਿੱਤ ਹੀ ਬੱਦਲ ਆ ਜਾਂਦੇ ਆ, ਨਿੱਤ ਹੀ ਬੱਦਲ ਚੜ੍ਹ ਕੇ ਆ ਜਾਂਦਾ ਗਾ, ਰਾਤ ਨੂੰ ਸੌਣ ਨਹੀਂ ਦਿੰਦਾ ਗਾ। ਤੇ ਮੀਂਹ ਆ ਜਾਂਦਾ, ਖੁੱਲ੍ਹ ਕੇ ਪੈਂਦਾ ਨਹੀਂ ਸੀਗਾ। ਫਾਈਨਲੀ ਮੀਂਹ ਬਹੁਤ ਜ਼ਿਆਦਾ ਤੇਜ਼ ਆ ਚੁੱਕਿਆ। ਤੇ ਟਾਈਮ ਤੁਸੀਂ ਦੇਖ ਸਕਦੇ ਆ ਜੀ, ਮੇਰੇ ਵਲੌਗ ਦੀ ਸਟਾਰਟਿੰਗ ਹੋਈ ਹੈ ਜੀ 10:45 ਵਜੇ। ਤੇ ਮੈਂ ਆਪਣਾ ਸਾਰਾ ਕੰਪਲੀਟ ਕੰਮ ਖਤਮ ਕਰਕੇ ਨਹਾਉਣ ਹੀ ਚੱਲੀ ਸੀਗੀ ਤੇ ਜਦ ਨਹੀਂ ਮੀਂਹ ਬਹੁਤ ਜ਼ਿਆਦਾ ਤੇਜ਼ ਲੈ ਪਿਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਹਨੇਰਾ ਹੋਇਆ ਪਿਆ ਕਿਉਂਕਿ ਕਾਲਾ ਕਾਲਾ। ਮੈਂ ਪੋਚਾ ਪੋਚਾ ਲਾ ਕੇ ਸਾਰਾ। ਤੇ ਆਹ ਦੇਖੋ ਜੀ ਬਾਹਰਲਾ ਮੌਸਮ।
The cobblestones glisten. The city
ਹੁਣ ਮੈਂ ਫੇਰ ਨਹਾਉਂਗੀ ਕਿਉਂਕਿ ਦੇਖੋ ਕਿੰਨਾ ਦਾ ਬੁਰਾ ਹਾਲ ਹੋਇਆ ਪਿਆ ਵਾ, ਕੀ ਕਰਾਂ ਮੈਂ। ਤੇ ਜਿਵੇਂ ਕਿ ਮੈਂ ਤੁਹਾਨੂੰ ਆਪਣੇ ਵਲੌਗ ਦੇ ਵਿੱਚ ਕਿਹਾ ਸੀਗਾ ਕਿ ਆਪਾਂ ਚੰਗੀਆਂ ਗੱਲਾਂ ਕਰਿਆ ਕਰਾਂਗੇ ਗੁਰਬਾਣੀ ਦੇ ਨਾਲ ਜੁੜਨ ਦੀਆਂ, ਤੇ ਤੁਸੀਂ ਚੰਗੇ ਕੰਮ ਕਰਿਆ ਕਰੋ ਜੀ, ਤੇ ਚੰਗੇ ਮਤਲਬ ਬੋਲਿਆ ਕਰੋ, ਚੰਗੇ ਕੰਮ ਕਰਿਆ ਕਰੋ, ਪਰਮਾਤਮਾ ਦਾ ਨਾਮ ਲੈ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰੋ। ਤੁਹਾਡੇ ਸਾਰੇ ਕੰਮ ਸਹੀ ਤੇ ਠੀਕ ਹੋਣਗੇ, ਸਿਰੇ ਚੜ੍ਹਨਗੇ ਜੀ। ਜਿੰਨੇ ਵੀ ਤੁਹਾਡੇ ਵਿਗੜੇ ਕੰਮ ਆ, ਰੁਕੇ ਕੰਮ ਆ, ਸਾਰੇ ਪਰਮਾਤਮਾ ਜੀ ਸਿਰੇ ਲਾਉਣਗੇ ਸੱਚੇ ਮਨ ਦੇ ਨਾਲ। ਤੇ ਪੁੰਨ ਦਾਨ ਵੱਧ ਤੋਂ ਵੱਧ ਕਰਿਆ ਕਰੋ। ਦੇਖੋ, ਕਿਉਂਕਿ ਜਿਹੜਾ ਟਾਈਮ ਆ ਨਾ ਜਿਹੜਾ ਆਉਣ ਵਾਲਾ, ਬਹੁਤ ਜ਼ਿਆਦਾ ਭਿਆਨਕ ਆਉਣ ਵਾਲਾ, ਤੇ ਬਾਕੀ ਹੱਦ ਤੋਂ ਵੱਧ ਤਾਂ ਆਇਆ ਹੀ ਹੋਇਆ, ਤੁਸੀਂ ਦੇਖ ਹੀ ਸਕਦੇ ਆ। ਕੋਈ ਅੱਜ ਕੱਲ੍ਹ ਕਿਸੇ ਦਾ ਨਹੀਂ, ਆਪਣੇ ਛੁੱਟ ਆਪਣੀ ਮਾਂ ਤੇ ਪਿਓ ਤੋਂ ਬਗੈਰ ਜਾਂ ਆਪਣੇ ਭੈਣ ਭਰਾ ਤੋਂ ਬਗੈਰ ਕੋਈ ਹੋਰ ਆਪਣਾ ਕੁਝ ਨਹੀਂ ਲੱਗਦਾ ਗਾ। ਇੱਦਾਂ ਦਾ ਟਾਈਮ ਆਇਆ ਪਿਆ ਹੈਗਾ ਕਿ ਬਹੁਤ ਜ਼ਿਆਦਾ ਮਤਲਬ ਬੁਰਾ ਹਾਲ ਆ, ਕਿਸੇ 'ਤੇ ਕੋਈ ਯਕੀਨ ਨਹੀਂ ਕਰ ਸਕਦੇ ਤੇ ਬਹੁਤ ਹੀ ਜ਼ਿਆਦਾ ਜਾਣੀ ਦੀ ਭੈੜਾ ਭਿਆਨਕ ਜਿਹਾ ਸਮਾਂ ਆਇਆ ਹੋਇਆ। ਇਸ ਕਰਕੇ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਜੁੜੋ, ਪਾਠ ਕਰੋ, ਮੂਲ ਮੰਤਰ ਦਾ ਪਾਠ ਕਰੋ, ਜਾਪ ਕਰੋ, ਜਿੰਨਾ ਵੀ ਹੋ ਸਕਦਾ। ਜਦੋਂ ਵੀ ਤੁਹਾਡੇ ਕੋਲ ਟਾਈਮ ਮਿਲਦਾ, ਤੁਰੇ ਫਿਰਦੇ ਵਾਹਿਗੁਰੂ ਤਾਂ ਆਪਾਂ ਕਰ ਹੀ ਸਕਦੇ ਨਾ। ਤੁਸੀਂ ਵੱਧ ਤੋਂ ਵੱਧ ਨਾਮ ਜਪੋ, ਕਿਉਂਕਿ ਜੇ ਆਪਾਂ ਨੂੰ ਕੋਈ ਵੀ ਦੁੱਖ ਤਕਲੀਫ ਕਸ਼ਟ ਤੋਂ, ਵੱਡੇ ਤੋਂ ਵੱਡੇ ਦੁੱਖ ਦੇ ਵਿੱਚੋਂ ਜੇ ਆਪਾਂ ਨੂੰ ਕੋਈ ਕੱਢ ਸਕਦਾ ਤੇ ਉਹ ਪਰਮਾਤਮਾ ਵਾ ਬਸ। ਉਸ ਤੋਂ ਛੁੱਟ ਨਾ ਤਾਂ ਕੋਈ ਆਪਣਾ ਸੁਧਾਰ ਕਰ ਸਕਦਾ, ਨਾ ਹੀ ਕੋਈ ਆਪਣਾ ਮਰੇ ਦੇ ਮੂੰਹ ਦੇ ਵਿੱਚੋਂ ਵੀ ਕੱਢ ਕੇ ਲਿਆ ਸਕਦਾ ਪਰਮਾਤਮਾ, ਜੇ ਚਾਹਵੇ ਤਾਂ। ਪਤਾ ਕਿਵੇਂ? ਕਿਉਂਕਿ ਜੇ ਤੁਹਾਡੇ ਕਰਮ ਚੰਗੇ ਹੋਣਗੇ, ਤੁਸੀਂ ਜਿੱਦਾਂ ਦਾ ਕਹਿੰਦੇ ਹੁੰਦੇ ਬੀਜਾਂਗੇ, ਉੱਦਾਂ ਦਾ ਆਪਾਂ ਨੂੰ ਵੱਢਣਾ ਪੈਣਾ ਗਾ। ਜੇ ਤੁਸੀਂ ਚੰਗੇ ਕਰਮ ਕਰੋਗੇ ਨਾ, ਤਾਂ ਤੁਸੀਂ ਹਰ ਵੱਡੀ ਤੋਂ ਵੱਡੀ ਮੁਸ਼ਕਲ ਦੇ ਵਿੱਚੋਂ ਵੀ ਨਿਕਲ ਕੇ ਆ ਸਕਦੇ ਆ।
ਜੇ ਤੁਸੀਂ ਚੰਗੇ ਕਰਮ ਕਰੋਗੇ ਤਾਂ। ਤੇ ਮੇਨ ਚੀਜ਼ ਹੁੰਦੀ ਆ ਕਿ ਆਪਣੀ ਉੱਠਣੀ ਬੈਠਣੀ ਚੰਗੀ ਸੰਗਤ, ਚੰਗੇ ਲੋਕਾਂ ਦੇ ਨਾਲ ਕਰੋ, ਹੈ ਨਾ, ਚੰਗੇ ਭੈਣ ਭਰਾਵਾਂ ਦੇ ਨਾਲ ਕਰੋ, ਚੰਗੀਆਂ ਗੱਲਾਂ ਕਰੋ, ਕਿਸੇ ਦੀਆਂ ਬੁਰਾਈਆਂ ਕਰੋ ਨਾ, ਬਿਲਕੁਲ ਵੀ ਨਾ ਕਰੋ। ਕਿਉਂਕਿ ਜੇ ਆਪਾਂ ਇਹ ਕਵਾਂਗੇ ਨਾ ਵੀ ਅਗਲਾ ਮਾੜਾ ਵਾ, ਅਗਲਾ ਕੁਝ ਜਿੰਨਾ ਮਰਜ਼ੀ ਮਾੜਾ ਹੋਵੇ, ਖਬਰ ਆਪਾਂ ਕਿੰਨੇ ਕੁ ਮਾੜੇ, ਆਪਾਂ ਕਿਸੇ ਨੂੰ ਆਪਾਂ ਕਹੀਏ ਕਿ ਉਹ ਮਾੜਾ, ਆਪਾਂ ਚੰਗੇ ਆ, ਨਹੀਂ, ਕੋਈ ਚੰਗਾ ਇਸ ਦੁਨੀਆ 'ਤੇ ਹੈ ਨਹੀਂ ਗਾ, ਸਾਰੇ ਪਾਪੀ ਆ, ਆਪਾਂ ਸਾਰੇ ਪਾਪੀ ਆ। ਕਿਉਂਕਿ ਆਪਾਂ ਜੇ ਕੁਝ ਨਾ ਕੁਝ ਕੀਤਾ ਤੇ ਆਪਾਂ ਨੂੰ ਉਹਦਾ ਮਤਲਬ ਆਪਾਂ ਨੂੰ ਉਹ ਚੀਜ਼ ਭੋਗਣੀ ਪੈਂਦੀ ਹੈ ਨਾ, ਆਪਾਂ ਨੂੰ ਦੁੱਖ ਮਿਲਦਾ ਇਸੇ ਕਰਕੇ। ਤੇ ਇਸ ਕਰਕੇ ਚੰਗੇ ਕਰਮ ਕਰੋ। ਜੇ ਆਪਾਂ ਚੰਗੇ ਕਰਮ ਕਰਾਂਗੇ ਤੇ ਆਪਣੇ ਦੁੱਖ ਘਟਦੇ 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 ਇੱਕ ਦਿਨ ਘਟ ਜਾਣਗੇ ਤੇ ਇੱਕ ਦਿਨ ਅਜਿਹਾ ਆਊਗਾ ਜਦੋਂ ਆਪਾਂ ਪਰਮਾਤਮਾ ਆਪਣੀ ਬਾਂਹ ਫੜ ਕੇ ਆਪਾਂ ਨੂੰ ਸਾਰੀਆਂ ਖੁਸ਼ੀਆਂ ਦਊਗਾ ਜਿਹਦੇ ਆਪਾਂ ਹੱਕਦਾਰ ਆ, ਹਨਾ। ਜੇ ਆਪਾਂ ਨੂੰ ਦੁੱਖ ਮਿਲ ਰਿਹਾ, ਇਹ ਨਹੀਂ ਕਿ ਆਪਾਂ ਦੁੱਖ ਮਿਲ ਰਿਹਾ ਤੇ ਆਪਾਂ ਬਹੁਤ ਵੱਡਾ ਕੁਝ ਕੀਤਾ ਹੋਊਗਾ। ਕਈ ਵਾਰੀ ਦੁੱਖ ਮਹਾਰਾਜ ਇਸ ਲਈ ਵੀ ਦਿੰਦਾ ਕਿ ਬੰਦੇ ਨੂੰ ਪਰਖਦਾ, ਇਹ ਏਡੀ ਵੱਡੀ ਖੁਸ਼ੀ ਦੇ ਕਾਬਿਲ ਹੈ ਕਿ ਨਹੀਂ ਜਿਹੜੀ ਮੈਂ ਇਹਦੇ ਲਈ ਸੋਚੀ ਬੈਠਾ ਵਾਂ, ਠੀਕ ਹੈ ਨਾ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ, ਡੋਲ ਜਾਂਦੇ ਹਾਂ ਆਪਾਂ ਜਦੋਂ ਕੋਈ ਇੱਦਾਂ ਦਾ ਆਪਣੇ ਨਾਲ ਕੋਈ ਇੱਦਾਂ ਦਾ ਕੁਛ ਹੋ ਜਾਂਦਾ, ਹਰ ਕੋਈ ਬੰਦਾ ਡੋਲ ਜਾਂਦਾ। ਪਰ ਤੁਸੀਂ ਇਹ ਚੀਜ਼ ਨਾ ਸੋਚਿਆ ਕਰੋ, ਤੁਸੀਂ ਯਕੀਨ ਰੱਖਿਆ ਕਰੋ ਪਰਮਾਤਮਾ ਦਾ ਭਾਣਾ ਸਮਝ ਕੇ, ਉਸ ਵਾਹਿਗੁਰੂ ਦੇ ਯਕੀਨ ਭਰੋਸਾ ਰੱਖ ਕੇ ਆਪਣਾ ਅਗਾਂਹ ਅੱਗੇ ਲਈ ਸੋਚਿਆ ਕਰੋ ਕਿ ਅੱਗੇ ਆਪਾਂ ਕੀ ਕਰਨਾ, ਠੀਕ ਆ। ਤੇ ਵੱਧ ਤੋਂ ਵੱਧ ਜਿੱਦਾਂ ਕਿ ਤੁਹਾਨੂੰ ਗਾਈਆਂ ਨੂੰ ਪੱਠੇ ਪਾ ਦਿੱਤੇ, ਹੈ ਨਾ, ਜਿਵੇਂ ਕਿ ਆਪਾਂ ਮਤਲਬ ਗੁੜ ਚਾਰਤਾ, ਜਿਵੇਂ ਕਿ ਆਪਾਂ ਹੁੰਦਾ ਗਾ ਦੀਵਾਲੀ ਵਾਲੇ ਦਿਨ, ਦੀਵਾਲੀ 'ਤੇ। ਤੇ ਵੈਸੇ ਤਾਂ ਜਦੋਂ ਮਰਜ਼ੀ ਚਾਰ ਦਿਓ, ਗੁੜ ਦਾ ਨਹੀਂ ਹੁੰਦਾ ਟਾਈਮ, ਪੁੰਨ ਦਾਨ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ ਗਾ, ਜਦੋਂ ਮਰਜ਼ੀ ਤੁਸੀਂ ਕਰ ਸਕਦੇ ਆ। ਜਿਹੜੇ ਨੰਗੇ ਪੈਰ ਉਹਨਾਂ ਨੂੰ ਚੱਪਲਾਂ ਪਾ ਤੀਆਂ, ਭੁੱਖਿਆਂ ਨੂੰ ਰੋਟੀ ਖਵਾਤੀ, ਹੈ ਨਾ, ਪਸ਼ੂ ਪੰਛੀਆਂ ਨੂੰ ਜਿਵੇਂ ਪਾਣੀ ਪਿਆ ਤਾ, ਉਹਨਾਂ ਨੂੰ ਚਾਰਾ ਦੇ ਤਾ, ਜਿਵੇਂ ਪਸ਼ੂਆਂ ਨੂੰ ਦਾਣਾ ਦੇ ਤਾ, ਹੈ ਨਾ, ਸੌਰੀ, ਪਸ਼ੂਆਂ ਨੂੰ ਚਾਰਾ ਦੇ ਤਾ ਤੇ ਪੰਛੀਆਂ ਨੂੰ ਦਾਣਾ ਦੇ ਤਾ, ਹੈ ਨਾ। ਇੱਦਾਂ ਥੋੜ੍ਹਾ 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 ਕਰਦੇ ਰਿਹਾ ਕਰੋ ਜਿੰਨੇ ਜੋਗੇ ਹੈਗੇ ਆ, ਤਾਂ ਕਿ ਪਰਮਾਤਮਾ ਆਪਣੇ ਦੁੱਖ ਵੀ ਕੱਟਦਾ ਰਹੇ, ਹੈ ਨਾ। ਜਦੋਂ ਆਪਾਂ ਵੇਖੋ ਕੋਈ ਭੰਡਾਰਾ ਕਰਾਉਂਦਾ, ਕੋਈ ਪਾਠ ਕਰਾਉਂਦਾ, ਕੋਈ ਵੀ ਕੋਈ ਪ੍ਰੋਗਰਾਮ ਕਰਾਉਂਦਾ, ਉਹ ਇਸੇ ਲਈ ਕਰਾਉਂਦਾ ਕਿ ਸਾਡਾ ਪੁੰਨ ਦਾਨ ਲੱਗੇ ਤੇ ਸਾਡੇ ਜਿਹੜੇ ਦੁੱਖ ਤਕਲੀਫਾਂ ਦਾ ਨਾਸ਼ ਕਰੇ ਪਰਮਾਤਮਾ, ਸਾਨੂੰ ਖੁਸ਼ੀਆਂ ਬਖਸ਼ੇ, ਸਾਡੇ ਅੜੇ ਕੰਮ ਸਾਰੇ ਸਿਰੇ ਚੜ੍ਹਨ, ਇਸੇ ਕਰਕੇ ਅਗਲਾ ਕਰਾਉਂਦਾ, ਹੈ ਨਾ। ਤੇ ਜਦੋਂ ਆਪਾਂ ਜਾਂਦੇ ਹਾਂ ਉੱਥੇ, ਆਪਾਂ ਖਾਂਦੇ ਹਾਂ, ਆਪਾਂ ਸਾਰੇ 100 ਦੇ ਵਿੱਚੋਂ ਇੱਕ ਬੰਦਾ ਅਜਿਹਾ ਹੁੰਦਾ ਜਿਹੜਾ ਆਪਣੇ ਦਿਲੋਂ ਅਸੀਸ ਅਗਲੇ ਨੂੰ ਦਿੰਦਾ ਤੇ ਉਹ ਲੱਗਦੀ ਅਗਲੇ ਨੂੰ। ਇਸ ਕਰਕੇ ਜਿੰਨੇ ਜੋਗੇ ਵੀ ਆਪਾਂ ਹੈਗੇ ਹਾਂ, ਆਪਾਂ ਚੰਗੇ ਕੰਮ ਕਰੀਏ, ਚੰਗੇ ਚੀਜ਼ਾਂ ਦੇ ਨਾਲ ਜੁੜੀਏ, ਚੰਗੇ ਪਾਸੇ ਜਾਈਏ। ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਈਏ ਕਿ ਪੁੱਤ ਕਿਸੇ ਦਾ ਹੱਕ ਨਾ ਮਾਰੋ, ਹੈ ਨਾ, ਕਿਸੇ ਦਾ ਹੱਕ ਮਾਰ ਕੇ ਨਾ ਖਾਓ, ਚਾਹੇ ਕਿਸੇ ਦਾ ਪੈਸਾ, ਚਾਹੇ ਜ਼ਮੀਨ ਜਾਇਦਾਦ, ਕਿਸੇ ਵੀ ਤਰ੍ਹਾਂ ਦੀ ਚੀਜ਼ ਆ, ਨੱਪੋ ਨਾ, ਕਿਉਂਕਿ ਜੋ ਸਬਰ ਸੰਤੋਖ ਆਪਣੀ ਚੀਜ਼ ਦੇ ਵਿੱਚ ਆ, ਉਹ ਕਿਸੇ ਚੀਜ਼ ਦੇ ਵਿੱਚ ਨਹੀਂ ਹੈਗਾ ਗਾ। ਜੋ ਆਪਾਂ ਆਪਣੀ ਮਿਹਨਤ ਨਾਲ ਕਮਾਈ ਚੀਜ਼ ਨਾਲ ਬਣਾਵਾਂਗੇ ਪੈਸਾ, ਚਾਹੇ ਆਪਾਂ ਜ਼ਮੀਨ ਜਾਇਦਾਦ ਆ, ਕਿਸੇ ਵੀ ਚੀਜ਼ 'ਤੇ ਲਾਵਾਂਗੇ ਨਾ ਆਪਣੀ ਮਿਹਨਤ ਦੇ ਨਾਲ, ਤਾਂ ਉਹ ਵਧੂਗੀ ਫੁੱਲੂਗੀ, ਦੁੱਗਣੀ ਹੋ ਕੇ ਤੁਹਾਡੇ ਕੋਲ ਆਊਗੀ, ਤੁਹਾਨੂੰ ਮਿਲੂਗੀ, ਹੈ ਨਾ। ਚਾਹੇ ਖੁਸ਼ੀ ਆ, ਚਾਹੇ ਉਹ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਆ, ਜੇ ਆਪਣੀ ਮਿਹਨਤ ਆਪਣੀ ਹੱਕ ਦੇ ਨਾਲ ਚੀਜ਼ ਲਾ ਕੇ ਉਹ ਕਰਾਂਗੇ ਤਾਂ। ਤੇ ਜੇ ਆਪਾਂ ਕਿਸੇ ਤੋਂ ਠੱਗੀ ਧੋਖੇ ਮਾਰ ਕੇ, ਕਿਸੇ ਦੇ ਨੱਪ ਕੇ ਕਰਾਂਗੇ, ਤੇ ਉਹ ਆਪਣੀਆਂ ਦੁੱਗਣੀਆਂ ਹੋ ਕੇ ਵਾਪਸ ਅਗਲੇ ਕੋਲ ਹੀ ਜਾਣੀਆਂ, ਠੀਕ ਆ। ਤੇ ਜੇ ਆਪਾਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਗਣਾ ਹੋ ਕੇ ਮਿਲੂਗਾ, ਜੇ ਆਪਾਂ ਕਿਸੇ ਨੂੰ ਖੁਸ਼ੀ ਦੇਵਾਂਗੇ ਤਾਂ ਦੁੱਗਣੀ ਹੋ ਕੇ ਆਪਾਂ ਨੂੰ ਮਿਲੂਗੀ। ਇਸ ਕਰਕੇ ਚੰਗਾ ਹੀ ਸੋਚੋ ਤੇ ਚੰਗਾ ਹੀ ਕਰੋ। ਪਤਾ ਨਹੀਂ ਕਦੋਂ ਮਰ ਜਾਣਾ, ਕਦੋਂ ਕੀ ਹੋ ਜਾਣਾ। ਕਿਸੇ ਨੂੰ ਮਾੜਾ ਨਾ ਕਹੋ ਕਿ ਅਗਲਾ ਮਾੜਾ, ਅਗਲਾ ਮਾੜਾ, ਕਿਉਂਕਿ ਪਰਮਾਤਮਾ ਸਭ ਦੇਖਦਾ, ਸਭ ਨੂੰ ਦੇਖਦਾ, ਆਪਾਂ ਨੂੰ ਵੀ ਦੇਖਦਾ ਤੇ ਅਗਲੇ ਨੂੰ ਵੀ ਦੇਖਦਾ, ਹੈ ਨਾ। ਤੁਸੀਂ ਕਹਿਣਾ ਬੜੇ ਭਾਸ਼ਣ ਦਿੰਦੀ ਆ ਹੁਣ, ਪਰ ਮੇਰੇ ਵਲੋਗ ਜਿੰਨੇ ਵੀ ਆਇਆ ਕਰਨਗੇ ਹੁਣ ਬਸ ਗੁਰੂ ਦੇ ਨਾਲ ਹੀ ਜੁੜਨ ਵਾਲੇ ਆਇਆ ਕਰਨਗੇ।
ਪਰਮਾਤਮਾ ਦੇ ਨਾਲ ਹੀ ਜੋੜਨ ਵਾਲੀਆਂ ਗੱਲਾਂ ਆਪਾਂ ਕਰਿਆ ਕਰਾਂਗੇ, ਇੱਧਰ ਉੱਧਰ ਦੀਆਂ ਘੱਟ ਕਰਿਆ ਕਰਾਂਗੇ ਤੇ ਆਪਾਂ ਬਸ ਜਿੰਨੀਆਂ ਵੀ ਹੋ ਸਕੀਆਂ ਉਸ ਵਾਹਿਗੁਰੂ ਦਾ ਨਾਮ ਜਪਿਆ ਕਰਾਂਗੇ। ਤੇ ਬਸ ਜੀ ਠੀਕ ਆ, ਮੇਰਾ ਵਲੌਗ ਬਹੁਤ ਜ਼ਿਆਦਾ ਲੰਮਾ ਹੋ ਜਾਂਦਾ ਤੇ ਮੈਂ ਐਤਕੀ ਵਲੌਗ ਆਪਣਾ 5-6 ਮਿੰਟਾਂ ਦਾ ਹੀ ਕਰੂੰਗੀ। ਤੇ ਪਲੀਜ਼ ਤੁਸੀਂ ਸਪੋਰਟ ਕਰਿਆ ਕਰੋ ਮੇਰੇ ਵਲੌਗ ਨੂੰ। ਜਿੰਨੇ ਵੀ ਨਵੇਂ ਆ ਮੇਰੇ ਚੈਨਲ ਤੇ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਫੈਮਿਲੀ ਮੈਂਬਰ ਦੇ ਨਾਲ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਅੱਗੇ, ਠੀਕ ਹੈ ਜੀ। ਤੇ ਮੈਂ ਵਲੌਗ ਹੁਣ ਕੋਸ਼ਿਸ਼ ਕਰਦੀ ਹਾਂ ਕਿ ਮੈਂ ਵਲੌਗ ਤੀਸਰੇ ਚੌਥੇ ਦਿਨ, ਮੇਰਾ ਤੀਸਰੇ ਚੌਥੇ ਦਿਨ ਆਇਆ ਕਰੇ। ਪਤਾ ਨਹੀਂ ਕਿਤੇ ਕਿਤੇ ਮੈਨੂੰ ਕੀ ਹੋ ਜਾਂਦਾ, ਮੈਂ ਨਾ ਇੱਕ ਇੱਕ ਗੱਲਾਂ ਦੋ ਦੋ ਵਾਰੀ ਰਿਪੀਟ ਕਰ ਜਾਂਦੀ, ਪਤਾ ਹੀ ਨਹੀਂ ਮੈਨੂੰ ਆਦਤ ਹੀ ਬਣ ਗਈ ਜਿਵੇਂ। ਠੀਕ ਹੈ ਜੀ, ਤੇ ਚਲੋ ਜੀ ਮਿਲਦੇ ਹਾਂ, ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਜੀ ਮੀਂਹ ਹਟ ਚੁੱਕਿਆ ਤੇ ਮੈਂ ਹੁਣ ਜਾਣਾ ਨਹਾਉਣ। ਮੈਂ ਕਿਹਾ ਚਲੋ ਮੈਂ ਬਾਹਰਲਾ ਦਿਖਾਨੀ ਆ ਤੁਹਾਨੂੰ। ਦੇਖੋ ਹੁਣ ਦੇਖੋ ਜੀ ਸਾਡਾ ਬਾਥਰੂਮ ਦੇਖੋ ਕਿੰਨਾ ਪਾਣੀ ਨਾਲ, ਪੱਤਿਆਂ ਦਾ ਦੇਖੋ ਕਿੰਨਾ ਬੁਰਾ ਹਾਲ ਆ ਸਾਰੇ ਪਾਸੇ। ਪਰ ਹਰਿਆਲੀ ਬੜੀ ਸੋਹਣੀ ਲੱਗਦੀ ਪਈ ਹੈ ਨਾ, ਗ੍ਰੀਨ ਗ੍ਰੀਨ ਜੀ। ਦੇਖੋ ਹੁਣ ਤਾਂ ਵੈਸੇ ਬਹੁਤ ਜ਼ਿਆਦਾ ਘੱਟ ਆ ਰਿਹਾ ਪਾਣੀ ਤਾਂ ਨਾਲਿਆਂ 'ਚ, ਕੈਮਰੇ 'ਤੇ ਪਾਣੀ ਵੀ ਨਾ ਪੈ ਜੇ। ਮੈਂ ਤੁਹਾਨੂੰ ਦਿਖਾਨੀ ਆ ਜਾਮਣਾਂ, ਦੇਖੋ ਜੀ ਸਾਡੀਆਂ ਜਾਮਣਾਂ ਦੇਖੋ ਕੀ ਹਾਲ ਹੋਇਆ, ਸਾਰਾ ਭਰਿਆ ਪਿਆ ਇੱਧਰੋਂ। ਕੈਮਰੇ ਤੇ ਪਾਣੀ ਵੀ ਨਾ ਪੈ ਜੇ। ਤੇ ਦੇਖ ਹੀ ਲਿਆ ਤੁਸੀਂ। ਤੇ ਮੈਂ ਬਾਹਲਾ ਫਿਰ ਗਈ ਨਹੀਂ ਉੱਧਰਲੇ ਪਾਸੇ, ਮੈਂ ਕਹਿਣਾ ਕੈਮਰੇ 'ਚ ਪਾਣੀ ਨਾ ਪੈ ਜੇ। ਹੁਣ ਮੈਂ ਨਹਾ ਕੇ ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ, ਮੈਂ ਕਿਹਾ ਮੈਂ ਵਲੌਗ the and ਕਰ ਦਿੰਦੀ ਹਾਂ ਤੇ ਨਾਲੇ ਮੈਂ ਕੁਝ ਦਿਖਾਉਣਾ ਵਾ ਤੁਹਾਨੂੰ। ਅੱਜ ਮੇਰੇ ਮਾਮੀ ਜੀ ਆਏ ਸੀਗੇ, ਜਾਣੀ ਦੀ ਮੇਰੇ ਮਤਲਬ ਮੇਰੇ ਹਸਬੈਂਡ ਦੇ ਮਤਲਬ ਨਾਨਕਿਆਂ ਤੋਂ ਮੇਰੀ ਮਾਮੀ ਸੱਸ। ਤੇ ਮੈਂ ਨਾ ਉਹ ਚੇਤੇ ਹੀ ਭੁੱਲ ਗਿਆ, ਕਾਹਲੀ ਦੇ ਵਿੱਚ ਮੈਂ ਉਹਨਾਂ ਦਾ ਵਲੌਗ ਨਹੀਂ ਸ਼ੂਟ ਕੀਤਾ। ਤੇ ਉਹ ਮੇਰੇ ਲਈ ਮਤਲਬ ਸੰਧਾਰਾ ਲੈ ਕੇ ਆਏ ਸੀਗੇ। ਤੇ ਮੈਂ ਕਹਿੰਦੀ ਹਾਂ ਉਹਨਾਂ ਨੇ ਜਿੰਨਾ ਮੇਰੇ ਲਈ ਕਰਦੇ ਆ, ਪਰਮਾਤਮਾ ਉਹਨਾਂ ਦੀਆਂ ਲੰਮੀਆਂ ਉਮਰਾਂ, ਉਹਨਾਂ ਨੂੰ ਤੰਦਰੁਸਤੀ, ਉਹਨਾਂ ਨੂੰ ਤਰੱਕੀ ਬਖਸ਼ੇ, ਹਮੇਸ਼ਾ ਉਹ ਖੁਸ਼ ਤੇ ਹੱਸਦੇ ਰਹਿਣ ਆਪਦੇ ਘਰ ਦੇ ਵਿੱਚ। ਵਾਹਿਗੁਰੂ ਜੀ ਉਹਨਾਂ ਨੂੰ ਬਾਹਲਾ ਬਾਹਲਾ ਦੇਣ। ਇਸ ਕਰਕੇ ਨਹੀਂ ਮੈਂ ਕਹਿੰਦੀ ਕਿ ਮੈਨੂੰ ਲੀੜਾ ਕੱਪੜਾ ਦੇ ਕੇ ਆਏ, ਮੈਂ ਵੈਸੇ ਵੀ ਕਿਉਂਕਿ ਮੈਨੂੰ ਪਤਾ ਮੇਰੀ ਜਦੋਂ ਵੀ ਮੈਨੂੰ ਉਹਨਾਂ ਦੀ ਜ਼ਰੂਰਤ ਪੈਂਦੀ ਹੈ ਨਾ, ਉਹ ਮਤਲਬ ਮੇਰੇ ਨਾਲ ਖੜ੍ਹਦੇ ਆ। ਤੇ ਮੈਂ ਤੁਹਾਨੂੰ ਸੂਟ ਦਿਖਾਉਂਦੀ ਹਾਂ, ਬੜਾ ਹੀ ਪਿਆਰਾ ਤੇ ਬੜਾ ਹੀ ਸੋਹਣਾ ਸੂਟ ਦੇ ਕੇ ਆਇਆ। ਤੇ ਸੰਧਾਰੇ ਦੇ ਵਿੱਚ ਜਿੱਦਾਂ ਕਿ ਮੈਨੂੰ ਪੈਸੇ ਵੀ ਦਿੰਦੇ ਸੀ, ਮੈਂ ਪੈਸੇ ਲਏ ਨਹੀਂ, ਮੈਂ ਕਿਹਾ ਮੈਨੂੰ ਪਹਿਲਾਂ ਤੁਸੀਂ ਬਹੁਤ ਕੁਝ ਦੇ ਤਾ। ਤੇ ਮੈਨੂੰ ਮਤਲਬ ਬਿਸਕੁਟ ਦੇ ਕੇ ਗਏ ਆ, 3 ਕਿਲੋ ਬਿਸਕੁਟ ਆ। ਤੇ ਆਪਣਾ ਸੂਟ ਦਾ ਬੜਾ ਕਲਰ ਪਿਆਰਾ ਵਾ ਦੇਖੋ ਜੀ। ਤੇ ਮੇਰੀ ਕੁੜੀ ਕਹਿੰਦੀ ਆ ਮੈਂ ਸਵਾਉਣਾ ਆ, ਮੈਂ ਖੋਲ੍ਹ ਕੇ ਫੇਰ ਦਿਖਾਊਂਗੀ। ਆ ਦੇਖੋ ਚੁੰਨੀ ਆ, ਆਹ ਦੁਪੱਟਾ ਬੜਾ ਪਿਆਰਾ ਵਾ। ਤੇ ਆਹ ਵਾਲਾ ਸੂਟ ਆ ਗਾਇਸ, ਦੇਖੋ ਕਿੰਨੀ ਸੋਹਣੀ ਇਹਦੇ ਤੇ ਕਢਾਈ ਆ, ਕਿੰਨਾ ਪਿਆਰਾ ਬਣਿਆ ਹੋਇਆ ਵਾ, ਕਿੰਨਾ ਸੋਹਣਾ ਦੇਖਿਆ। ਤੇ ਇਹ ਮੇਰੀ ਕੁੜੀ ਨੇ ਸਵਾਉਣਾ, ਮੈਂ ਕਿਹਾ ਚੱਲ ਤੂੰ ਸਵਾ ਲਈਂ। ਮੈਂ ਕਿਹਾ ਤੂੰ ਆਹ ਮੂਹਰੋਂ ਇੱਦਾਂ, ਆਹ ਦੇਖੋ, ਇੱਕ ਮਿੰਟ ਮੈਂ ਦਿਖਾਨੀ ਆ। ਆਹ ਦੇਖੋ ਕਿੰਨਾ ਸੋਹਣਾ ਹੈ ਨਾ, ਕਿੰਨਾ ਪਿਆਰਾ ਕਲਰ ਹੈ ਇਹਦਾ। ਤੇ ਕਢਾਈ ਵੀ ਉੱਤੇ ਬਹੁਤ ਜ਼ਿਆਦਾ ਉੱਡਦੀ ਪਈ, ਚੁੰਨੀ ਵੀ ਬਹੁਤ ਸੋਹਣੀ ਲੱਗਦੀ ਹੈ। ਠੀਕ ਹੈ ਜੀ, ਮੈਂ ਵੀਡੀਓ ਦਾ ਕਰਦੀ ਹਾਂ ਐਂਡ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜਿਹੜੇ ਮੇਰੇ ਚੈਨਲ ਤੇ ਨਵੇਂ ਆ। ਆਪਾਂ ਚੱਲੇ ਹਾਂ ਗੁਰਦੁਆਰੇ, ਸ਼ਾਮ ਹੋ ਚੁੱਕੀ ਆ, 6:30 ਹੋ ਚੁੱਕੀ ਆ ਫਾਈਨਲੀ। ਤੇ ਵੀਡੀਓ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਮੇਰੇ ਚੈਨਲ ਨੂੰ ਕਰੋ ਸਪੋਰਟ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਚੈਨਲ ਨੂੰ, ਵੀਡੀਓ ਨੂੰ ਮੇਰੇ ਨੂੰ। ਠੀਕ ਹੈ ਜੀ, ਬਾਏ ਬਾਏ।